ਆਓ ਆਪਾਂ ਗੱਲ ਕਰੀਏ ਐਸੇ ਸ਼ਖਸ ਦੀ ਜੋ ਜ਼ੀਰੋ ਤੋਂ ਚੱਲ ਕੇ ਪਤਾ ਨਹੀਂ ਕਿੱਥੋਂ ਤੱਕ ਪਹੁੰਚ ਗਿਆ ਜਾਂ ਪਹੁੰਚ ਜਾਂਦਾ ਹੈ। ਉਹ ਪੇਸ਼ਕਾਰੀਆਂ ਵਾਂਗ ਬਣ ਗਏ ਹਨ। ਇਸ ਲਈ ਬੋਲਣ ਦੀ ਕਲਾ ਬਾਰੇ ਚਰਚਾ ਕਰਨ ਤੋਂ ਬਾਅਦ ਆਓ ਹੁਣ ਗਾਉਣ ਦੀ ਕਲਾ ਬਾਰੇ ਚਰਚਾ ਕਰੀਏ। 2019 ਵਿੱਚ ਤੁਹਾਨੂੰ ਗਲੀ ਬੁਆਏ ਨਾਮ ਇੱਕ ਬਹੁਤ ਮਸ਼ਹੂਰ ਫਿਲਮ ਯਾਦ ਆ ਸਕਦੀ ਹੈ। ਇਸ ਫਿਲਮ ਵਿੱਚ ਇੱਕ ਗਰੀਬ ਪਰਿਵਾਰ ਦਾ ਇੱਕ ਮੁੰਡਾ ਰੈਪਰ ਬਣਨਾ ਚਾਹੁੰਦਾ ਸੀ ਅਤੇ ਸਖਤ ਮਿਹਨਤ ਅਤੇ ਜਨੂੰਨ ਨਾਲ ਉਸਨੇ ਅੰਤ ਵਿੱਚ ਆਪਣਾ ਸੁਪਨਾ ਪੂਰਾ ਕੀਤਾ। ਇਸ ਫਿਲਮ ਨੂੰ ਦੇਖ ਕੇ ਸਾਡੇ ਦੇਸ਼ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਪ੍ਰੇਰਨਾ ਹੋਣਾ ਚਾਹੀਦਾ ਹੈ, ਕਿਉਂਕਿ ਸਫਲਤਾ ਲਈ ਪੈਸੇ ਦੀ ਲੋੜ ਨਹੀਂ ਹੁੰਦੀ, ਤੁਹਾਨੂੰ ਸਹੂਲਤਾਂ ਦੀ ਲੋੜ ਨਹੀਂ ਹੁੰਦੀ। ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਉਹ ਹੈ ਪ੍ਰਤਿਭਾ ਅਤੇ ਜਨੂੰਨ। ਅੱਜ ਅਸੀਂ ਤੁਹਾਡੇ ਲਈ ਪੰਜਾਬ ਦੀ ਇੱਕ ਕੁੜੀ ਦੀ ਅਜਿਹੀ ਹੀ ਇੱਕ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਦੇਸ਼ ਦੇ ਹਰ ਨੌਜਵਾਨ ਨੂੰ ਪ੍ਰੇਰਿਤ ਕਰਦੀ ਹੈ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਧੰਨਵਾਦ। 19 ਸਾਲਾ ਪਰਮਜੀਤ ਕੌਰ ਦੇ ਗੀਤਾਂ ਦਾ ਨਾਮ that girl ਹੈ। ਇਹ 19 ਸਾਲਾ ਪਰਮਜੀਤ ਕੌਰ ਦੀ ਕਹਾਣੀ ਹੈ। ਉਸ ਦਾ ਨਵਾਂ ਗੀਤ ਹੁਣੇ ਰਿਲੀਜ਼ ਹੋਇਆ ਹੈ। ਇਸ ਦਾ ਨਾਮ ਹੈ that girl ਅਤੇ ਇਹ ਗੀਤ 23 ਸਤੰਬਰ ਨੂੰ YouTube 'ਤੇ ਰਿਲੀਜ਼ ਹੋਇਆ ਸੀ। ਸਿਰਫ ਇੱਕ ਹਫ਼ਤੇ ਦੇ ਅੰਦਰ ਇਹ ਵਾਇਰਲ ਹੋ ਗਿਆ ਹੈ, ਜਿਸ ਨੇ YouTube 'ਤੇ 4 ਤੋਂ 8 ਮਿਲੀਅਨ ਤੋਂ ਵੱਧ ਵਿਊਜ਼ ਪ੍ਰਾਪਤ ਕੀਤੇ ਹਨ। ਪੰਜਾਬ ਦੇ ਮੋਗਾ ਦੇ ਦੂੰਕੇ ਪਿੰਡ ਵਿੱਚ ਜਿੱਥੇ ਸਵੇਰਾਂ ਟਰੈਕਟਰਾਂ ਦੀ ਗੂੰਜ ਅਤੇ ਗਰਮ ਪਰੌਂਠਿਆਂ ਦੀ ਖੁਸ਼ਬੂ ਨਾਲ ਸ਼ੁਰੂ ਹੁੰਦੀਆਂ ਹਨ, ਉੱਥੇ ਹੀ ਪਿੰਡ ਦੀ ਇੱਕ ਕੁੜੀ ਆਪਣੀ ਆਵਾਜ਼ ਨਾਲ ਰਾਤੋਂ ਰਾਤ YouTube sensation ਬਣ ਗਈ ਹੈ। ਇਸ ਗੀਤ ਵਿੱਚ ਪਰਮ ਆਪਣੀ ਸਵੈ ਨਿਰਭਰਤਾ ਅਤੇ ਆਤਮ ਵਿਸ਼ਵਾਸ ਦਾ ਪ੍ਰਦਰਸ਼ਨ ਕਰਦੀ ਹੈ। ਗੀਤ ਦੀ ਸ਼ੁਰੂਆਤ ਵਿੱਚ ਉਹ ਕਹਿੰਦੀ ਹੈ, "ਮੈਂ ਸਿਰਫ ਬਚਣ ਲਈ ਪਤਾਸੇ ਨਹੀਂ ਭੋਰਦੀ, ਮੇਰੀਆਂ ਅੱਖਾਂ ਨਹੀਂ ਦੇਖਦੀਆਂ, ਉਹ ਘੂਰਦੀਆਂ ਹਨ ਅਤੇ ਮੇਰੀ ਚੁੱਪੀ ਵੀ ਸ਼ੋਰ ਕਰਦੀ ਹੈ।" ਇਹ ਇਸ ਕੁੜੀ ਦੇ ਆਤਮ ਵਿਸ਼ਵਾਸ ਨੂੰ ਦੇਖ ਕੇ, ਪਰ ਪਰਮ ਦਾ ਸਫ਼ਰ ਆਸਾਨ ਨਹੀਂ ਸੀ। ਪਰਮ ਦੇ ਪਿਤਾ ਇੱਕ ਦਿਹਾੜੀਦਾਰ ਮਜ਼ਦੂਰ ਹਨ ਅਤੇ ਉਸ ਦੀ ਮਾਂ ਦੂਜੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ। ਉਹਨਾਂ ਦੀ ਜ਼ਿੰਦਗੀ ਦਾ ਹਰ ਦਿਨ ਗੁਜ਼ਾਰਾ ਕਰਨ ਲਈ ਸੰਘਰਸ਼ ਕਰਦੇ ਹੋਏ ਬੀਤਦਾ ਹੈ। ਪਰ ਇਸ ਗਰੀਬੀ ਅਤੇ ਕਠਿਨਾਈਆਂ ਦੇ ਵਿਚਕਾਰ ਇੱਕ ਸੁਪਨਾ ਪੈਦਾ ਹੋਇਆ ਅਤੇ ਉਸ ਸੁਪਨੇ ਨੇ ਇਸ ਕੁੜੀ ਨੂੰ ਉਹ ਕੁੜੀ ਬਣਾ ਦਿੱਤਾ। ਪਰਮ ਦਾ ਸਫ਼ਰ 10ਵੀਂ ਜਮਾਤ ਵਿੱਚ ਸ਼ੁਰੂ ਹੋਇਆ, ਜਦੋਂ ਉਸ ਦੀ ਪੜ੍ਹਾਈ ਦੌਰਾਨ ਰੈਪਿੰਗ ਵਿੱਚ ਉਸ ਦੀ ਦਿਲਚਸਪੀ ਵੱਧ ਗਈ। ਉਸਨੇ ਕਾਲਜ ਵਿੱਚ ਸੰਗੀਤ ਨੂੰ ਇੱਕ ਵਿਸ਼ੇ ਵਜੋਂ ਲਿਆ ਅਤੇ ਸੰਗੀਤ ਦੀ ਪੜ੍ਹਾਈ ਵੀ ਕੀਤੀ, ਜਿਸ ਨੇ ਉਸ ਦੀ ਕਲਾ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਹੌਲੀ-ਹੌਲੀ ਸੰਗੀਤ ਉਸਦੇ ਲਈ ਇੱਕ ਜਨੂੰਨ ਬਣ ਗਿਆ। ਉਹ ਅਕਸਰ ਆਪਣੇ ਦੋਸਤਾਂ ਨਾਲ ਫ੍ਰੀ ਟਾਈਮ ਰੈਪ ਕਰਦੀ ਸੀ ਅਤੇ ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਪੋਸਟ ਕਰਦੀ ਸੀ। ਉਸਨੇ ਇੱਕ ਗੀਤ ਤਿਆਰ ਕੀਤਾ ਅਤੇ ਇਸ ਨੂੰ ਸੋਸ਼ਲ ਮੀਡੀਆ 'ਤੇ ਪੋਸਟ ਕੀਤਾ ਅਤੇ ਹੌਲੀ-ਹੌਲੀ ਲੋਕਾਂ ਨੇ ਇਸ ਨੂੰ ਇੰਸਟਾਗ੍ਰਾਮ 'ਤੇ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸਦੇ ਗਾਣੇ ਹੌਲੀ-ਹੌਲੀ ਵਾਇਰਲ ਹੋ ਗਏ। ਪਰਮਜੀਤ ਦੀ ਆਵਾਜ਼ ਸ਼ਕਤੀਸ਼ਾਲੀ ਸੀ, ਉਸ ਵਿੱਚ ਪ੍ਰਤਿਭਾ ਸੀ ਅਤੇ ਸਭ ਤੋਂ ਮਹੱਤਵਪੂਰਨ, ਉਸ ਵਿੱਚ ਜਨੂੰਨ ਸੀ, ਸ਼ਾਨਦਾਰ ਜਨੂੰਨ। ਅਤੇ ਜਦੋਂ ਜਨੂੰਨ ਪ੍ਰਤਿਭਾ ਨੂੰ ਮਿਲਦਾ ਹੈ ਤਾਂ ਚਮਤਕਾਰ ਹੁੰਦੇ ਹਨ। ਅਤੇ ਫਿਰ ਇੱਕ ਦਿਨ ਅਜਿਹਾ ਚਮਤਕਾਰ ਹੋਇਆ। ਮੰਨੀ ਸੰਧੂ, ਇੱਕ ਬ੍ਰਿਟਿਸ਼ ਸੰਗੀਤ ਨਿਰਮਾਤਾ, ਭਾਰਤ ਆਈ ਅਤੇ ਪਰਮ ਨੂੰ ਮਿਲੀ। ਉਹ ਉਸ ਦੇ ਨਾਲ ਇੱਕ ਗੀਤ ਰਿਕਾਰਡ ਕਰਨਾ ਚਾਹੁੰਦੀ ਸੀ, ਪਰ ਉਸ ਕੋਲ ਇਸ ਗੀਤ ਨੂੰ ਰਿਕਾਰਡ ਕਰਨ ਲਈ ਕੋਈ ਸਟੂਡੀਓ ਨਹੀਂ ਸੀ। ਅਤੇ ਕੀ ਤੁਸੀਂ ਜਾਣਦੇ ਹੋ ਕਿ ਇਹ ਗੀਤ ਕਿੱਥੇ ਰਿਕਾਰਡ ਕੀਤਾ ਗਿਆ ਸੀ? ਮੋਹਾਲੀ, ਪੰਜਾਬ ਵਿੱਚ ਇੱਕ ਏਅਰਬੀਐਨਬੀ ਕਮਰਾ ਕਿਰਾਏ 'ਤੇ ਲਿਆ ਗਿਆ ਸੀ ਅਤੇ ਪਰਮ ਨਾਲ ਰਿਕਾਰਡ ਕੀਤਾ ਗਿਆ ਸੀ। ਟ੍ਰੈਫਿਕ ਦੀ ਆਵਾਜ਼ ਅਜੇ ਵੀ ਉਸ ਛੋਟੇ ਕਮਰੇ ਵਿੱਚ ਵਗ ਰਹੀ ਸੀ। ਬਾਹਰ ਦਾ ਸ਼ੋਰ ਅਜੇ ਵੀ ਉੱਥੇ ਸੀ। ਫਿਰ ਵੀ ਇਹ ਗੀਤ ਰਿਕਾਰਡ ਕੀਤਾ ਗਿਆ ਸੀ। ਇੱਕ ਮਹਿੰਗੇ ਸਟੂਡੀਓ ਤੋਂ ਬਿਨਾਂ, ਇੱਕ ਵੱਡੇ ਸੰਗੀਤ ਨਿਰਦੇਸ਼ਕ ਤੋਂ ਬਿਨਾਂ, ਨਵੀਨਤਮ ਤਕਨਾਲੋਜੀ ਤੋਂ ਬਿਨਾਂ, ਵੱਡੀ ਮਸ਼ੀਨਾਂ ਤੋਂ ਬਿਨਾਂ ਇਹ ਗੀਤ 10 ਮਿੰਟਾਂ ਵਿੱਚ ਤਿਆਰ ਅਤੇ ਰਿਕਾਰਡ ਕੀਤਾ ਗਿਆ ਸੀ। ਇਹ ਉਹਨਾਂ ਸਾਰਿਆਂ ਲਈ ਇੱਕ ਅਸਲੀਅਤ ਜਾਂਚ ਹੈ ਜੋ ਨਵੀਨਤਮ ਟੈਕਨੋਲੋਜੀ ਨਾਲ ਮਹਿੰਗੇ ਸਟੂਡੀਓ ਵਿੱਚ ਗਾਉਂਦੇ ਹਨ, ਫਿਰ ਗਾਣੇ ਦੀ ਮਾਰਕੀਟਿੰਗ ਲਈ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ। ਤੁਹਾਡੇ ਗਾਣਿਆਂ ਦੀ ਆਵਾਜ਼ ਨੂੰ ਵਧਾਉਣ ਲਈ ਆਟੋ ਟਿਊਨ ਜਾਂ ਹੋਰ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਹਾਡੇ ਕੋਲ ਪ੍ਰਤਿਭਾ, ਜੇਕਰ ਤੁਹਾਡੇ ਕੋਲ ਹਿੰਮਤ ਹੈ, ਤਾਂ ਤੁਸੀਂ ਕਿਸੇ ਵੀ ਜਗ੍ਹਾ ਨੂੰ ਆਪਣੇ ਸਟੂਡੀਓ ਵਿੱਚ ਤਬਦੀਲ ਕਰ ਸਕਦੇ ਹੋ।
ਤੁਸੀਂ ਕਿਸੇ ਖੇਤ ਵਿੱਚ ਬੈਠ ਕੇ ਗਾ ਸਕਦੇ ਹੋ, ਤੁਸੀਂ ਕਿਸੇ ਬਾਜ਼ਾਰ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਆਪਣਾ ਸਟੂਡੀਓ ਬਣਾ ਸਕਦੇ ਹੋ ਅਤੇ ਲੋਕਾਂ ਦੇ ਦਿਲ ਜਿੱਤ ਸਕਦੇ ਹੋ। ਇਸ ਕੁੜੀ ਦੀ ਕਹਾਣੀ ਤੁਹਾਨੂੰ ਇਹ ਦੱਸਦੀ ਹੈ। ਅੱਜ ਲੋਕ ਪਰਮ ਦੀ ਤੁਲਨਾ ਪ੍ਰਸਿੱਧ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨਾਲ ਕਰ ਰਹੇ ਹਨ ਅਤੇ ਉਸ ਨੂੰ ਲੇਡੀ ਮੂਸੇਵਾਲਾ ਕਹਿ ਰਹੇ ਹਨ, ਪਰ ਸੱਚ ਇਹ ਹੈ ਕਿ ਪਰਮ ਕਿਸੇ ਦੀ ਨਕਲ ਨਹੀਂ ਹੈ। ਉਸ ਦਾ ਸਟਾਈਲ ਉਸ ਦਾ ਆਪਣਾ ਹੈ। ਉਹ ਆਪਣੇ ਤਰੀਕੇ ਨਾਲ ਵਿਲੱਖਣ ਹੈ ਅਤੇ ਉਸਨੇ ਇਹ ਸਟਾਈਲ ਸਖਤ ਮਿਹਨਤ ਨਾਲ ਪ੍ਰਾਪਤ ਕੀਤਾ ਹੈ। ਹੁਣ ਪਰਮਜੀਤ ਕੌਰ ਦਾ ਸੁਪਨਾ ਹੈ ਕਿ ਉਹ ਆਪਣੇ ਮਾਪਿਆਂ ਨੂੰ ਇੱਕ ਬਿਹਤਰ ਜ਼ਿੰਦਗੀ ਦੇਵੇ ਅਤੇ ਉਹਨਾਂ ਨੂੰ ਘੱਟੋ ਘੱਟ ਇੱਕ ਵਧੀਆ ਘਰ ਬਣਾਵੇ। ਉਸ ਤੋਂ ਬਾਅਦ ਉਸਦੇ ਪਿਤਾ ਨੂੰ ਦੁਬਾਰਾ ਕਦੇ ਵੀ ਮਜ਼ਦੂਰੀ ਵਜੋਂ ਕੰਮ ਨਹੀਂ ਕਰਨਾ ਪਵੇ ਅਤੇ ਉਸਦੀ ਮਾਂ ਨੂੰ ਕਦੇ ਵੀ ਕਿਸੇ ਹੋਰ ਦੇ ਘਰ ਕੰਮ ਕਰਨ, ਭਾਂਡੇ ਧੋਣ ਲਈ ਨਹੀਂ ਜਾਣਾ ਪਵੇ। ਅੱਜ ਇੱਕ ਛੋਟੇ ਜਿਹੇ ਪਿੰਡ ਦੀ ਗਲੀ ਤੋਂ ਉੱਠੀ ਇੱਕ ਆਵਾਜ਼ ਦੁਨੀਆ ਦੇ ਕੰਨਾਂ ਤੱਕ ਪਹੁੰਚ ਗਈ ਹੈ। ਇਹ ਉਸ ਕੁੜੀ ਪਰਮਜੀਤ ਕੌਰ ਦੀ ਕਹਾਣੀ ਹੈ ਅਤੇ ਇਹ ਸਾਬਤ ਕਰਦੀ ਹੈ ਕਿ ਸੰਘਰਸ਼ ਵਿੱਚੋਂ ਪੈਦਾ ਹੋਈ ਆਵਾਜ਼ ਸਭ ਤੋਂ ਸ਼ਕਤੀਸ਼ਾਲੀ ਹੁੰਦੀ ਹੈ। ਮੀਡੀਆ ਵਿੱਚ ਵੱਡੀਆਂ ਹਸਤੀਆਂ ਨੂੰ ਪ੍ਰਦਰਸ਼ਿਤ ਕਰਨ ਦੀ ਇੱਕ ਪਰੰਪਰਾ ਹੈ। ਉਹਨਾਂ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਹਨ, ਵੱਡੇ ਫਿਲਮੀ ਸਿਤਾਰਿਆਂ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਹਨ, ਪਰ ਇਹ ਇੱਕ ਨਵਾਂ ਭਾਰਤ ਹੈ ਅਤੇ ਇਸ ਨਵੇਂ ਭਾਰਤ ਦੇ ਛੋਟੇ ਪਿੰਡਾਂ ਵਿੱਚ ਇੰਨੀ ਪ੍ਰਤਿਭਾ ਹੈ, ਬਹੁਤ ਸਾਰੇ ਹੀਰੋ ਅਤੇ ਹੀਰੋਇਨਾਂ, ਪਰ ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਹੈ। ਅਤੇ ਇਸੇ ਲਈ ਅਸੀਂ ਮਹਿਸੂਸ ਕੀਤਾ ਹੈ ਕਿ ਜੇ ਅਸੀਂ ਆਪਣੇ ਪਿੰਡ ਵਿੱਚ ਇਸ ਨਵੀਂ ਨੌਜਵਾਨ ਪ੍ਰਤਿਭਾ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਨਹੀਂ ਕਰਦੇ ਹਾਂ ਤਾਂ ਕੌਣ ਕਰੇਗਾ? ਇਸ ਲਈ ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਤੁਹਾਨੂੰ ਅਜਿਹੀ ਪ੍ਰਤਿਭਾ ਦਿਖਾਈ ਜਾਵੇ, ਇਸ ਤਰ੍ਹਾਂ ਦੀ ਪ੍ਰਤਿਭਾ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇ ਤਾਂ ਜੋ ਤੁਸੀਂ ਵੀ ਆਪਣੇ ਦੇਸ਼ ਵਿੱਚ ਅਜਿਹੇ ਪ੍ਰਤਿਭਾਸ਼ਾਲੀ ਅਤੇ ਪ੍ਰਭਾਵਸ਼ਾਲੀ ਨੌਜਵਾਨਾਂ ਦਾ ਸਮਰਥਨ ਕਰ ਸਕੋ। ਤੁਸੀਂ ਜਿਸ ਵੀ ਤਰੀਕੇ ਨਾਲ ਕਰ ਸਕਦੇ ਹੋ, ਉਹਨਾਂ ਨੂੰ ਅੱਗੇ ਵਧਣ ਦਾ ਰਸਤਾ ਦਿਖਾਓ, ਆਪਣਾ ਸਮਰਥਨ ਦਿਓ, ਉਹਨਾਂ ਦੀ ਮਦਦ ਕਰੋ, ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਇਹ ਵੀ ਸਵਦੇਸ਼ੀ ਦਾ ਇੱਕ ਹੋਰ ਰੂਪ ਹੈ, ਜੋ ਕਿ ਆਪਣੇ ਆਸ ਪੜੋਸ 'ਚ ਕੋਈ ਇਹੋ ਜਿਹਾ ਹੈ ਬੱਚਾ ਜਿਹਦੀ ਵਧੀਆ ਆਵਾਜ਼ ਹੋਵੇ ਅਤੇ ਵਧੀਆ ਟੈਲੈਂਟ ਹੋਵੇ, ਉਹਦੀ ਮਦਦ ਜ਼ਰੂਰ ਕਰੋ ਕਿਵੇਂ ਨਾ ਕਿਵੇਂ ਕਰਕੇ। ਜੇ ਤੁਹਾਡੇ ਕੋਲੋਂ ਨਹੀਂ ਹੁੰਦੀ ਤਾਂ ਕਿਸੇ ਹੋਰ ਵੱਡੀ ਹਸਤੀ ਕੋਲ ਪਹੁੰਚਾਓ ਉਸ ਨੂੰ। ਇਸ ਨਾਲ ਪਤਾ ਨਹੀਂ ਕਿਸੇ ਦਾ ਕਿੰਨਾ ਕੁ ਭਲਾ ਹੋ ਸਕਦਾ ਹੈ, ਕਿਸੇ ਦੀ ਜ਼ਿੰਦਗੀ ਸੰਵਰ ਸਕਦੀ ਹੈ, ਕੋਈ ਗਰੀਬੀ ਤੋਂ ਨਿਕਲ ਸਕਦਾ ਹੈ। ਇਹ ਵੀ ਇੱਕ ਪੁੰਨ ਵਾਲਾ ਕੰਮ ਹੁੰਦਾ ਹੈ। ਜੇ ਕਿਸੇ ਕੋਲੇ ਟੈਲੈਂਟ ਹੈ ਤਾਂ ਉਸ ਨੂੰ ਅੱਗੇ ਪਹੁੰਚਾਉਣਾ ਚਾਹੀਦਾ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।